ਹਰ ਦੇਸ਼ ਦੇ ਵਿੱਚ ਵੱਖ ਵੱਖ ਮੁਲਕਾਂ ਦਾ ਐਂਟਰ ਹੋਣਾ ਇਹ ਸਾਬਤ ਕਰਦਾ ਹੈ ਕਿ ਇੱਥੋਂ ਦਾ ਸਿਸਟਮ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ। ਇੱਥੋਂ ਸਿਸਟਮ ਦੇ ਵਿੱਚ ਵੀ ਦੇਖਿਆ ਜਾਵੇ ਕਿ ਇਹੋ ਜਿਹੇ ਲੋਕ ਜਿਹੜੇ ਨੇ ਆ ਚੁੱਕੇ ਨੇ, ਜਿਹੜੇ ਕਿ ਸਿਰਫ ਆਪਣੀ ਪਾਕਟ ਵੱਲ ਧਿਆਨ ਕਰਦੇ ਨੇ, ਪੈਸਾ ਕਿਵੇਂ ਅਸੀਂ ਬਣਾ ਲਈਏ। ਔਰ ਮੈਂ ਹੈਰਾਨ ਹੈ ਕਿ ਇਸ ਦੇਸ਼ ਕੈਨੇਡਾ ਦੇ ਵਿੱਚ ਵੀ ਰਹਿ ਕੇ ਲੋਕ ਇਹੋ ਜਿਹਾ ਫਰਾਡ ਕਰਦੇ ਨੇ। ਇਹ ਫਰਾਡ ਕਰਨ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਹਰ ਵਰਗ ਦੇ ਲੋਕ ਨੇ। ਸੋ ਅਸੀਂ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਸੀਸਿਸ, ਆਰਸੀਐਮਪੀ, ਓਪੀਪੀ ਜਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ ਜੋ ਤੁਸੀਂ ਕੁਸਰ ਮੁਸਰ ਜਿਹੜੀ ਇਹਨਾਂ ਦੀ ਸੁਣਦੇ ਹੋ। ਹੁਣ ਅਸੀਂ ਜਿਹੜੀ ਗੱਲ ਕਰਨੀ ਚਾਹੁੰਦੇ ਸੀਗੇ ਕਿ ਇੱਕ ਊਬਰ ਚਲਾ ਰਿਹਾ ਲੜਕਾ ਜਿਸ ਦਾ ਨਾਮ ਮਨਪ੍ਰੀਤ, ਅਸੀਂ ਤਸਵੀਰ ਦਿਖਾ ਰਹੇ ਟੈਲੀਵਿਜ਼ਨ ਤੇ ਦੇਖੋ, ਇਹ ਲੜਕੇ ਨੇ ਇੱਕ ਲੜਕੀ ਦੀ ਹੱਤਿਆ ਕੀਤੀ। ਗੁਰਪ੍ਰੀਤ ਜੀ, ਤੁਸੀਂ ਅਪਡੇਟ ਕਰੋਗੇ ਕਿ ਕਿੰਨੀ ਉਹਨੇ ਅਟੈਕ ਕੀਤੀ ਬਾਡੀ ਤੇ, ਅਤੇ ਜਦੋਂ ਇਸ ਲੜਕੀ ਦੀ ਭੈਣ ਨੇ ਮੇਰੇ ਨਾਲ ਸੰਪਰਕ ਕੀਤਾ, ਸੋ ਲੜਕੀ ਜਿਹੜੀ ਸੰਪਰਕ ਕਰਨ ਵਾਲੀ ਹੈ, ਉਸ ਤੋਂ ਬਾਅਦ ਅਸੀਂ ਜਦੋਂ ਵੀਡੀਓ ਪੋਸਟ ਕੀਤੀ ਕਿ ਅਸੀਂ ਪਰਿਵਾਰ ਦੇ ਸੰਪਰਕ ਵਿੱਚ ਹੈ ਤੇ ਸੋਮਵਾਰ ਨੂੰ ਗੱਲਬਾਤ ਕਰਾਂਗੇ। ਲੜਕੀ ਦੀ ਮੰਗ ਸੀ ਕਿ ਤੁਸੀਂ ਗੋ ਫੰਡ ਜਿਹੜਾ ਹੈ ਉਹਦੀ ਸਾਡੀ ਮਦਦ ਕਰੋ। ਮੈਂ ਦੱਸਿਆ ਕਿ ਸਾਡੀ ਲੜਕੀ ਦੀ ਬਾਡੀ, ਤੁਸੀਂ ਗਰੀਬ ਪਰਿਵਾਰ ਤੋਂ ਹੋ, ਤਾਂ ਕੌਂਸਲ ਜਨਰਲ ਗੁਰਪ੍ਰੀਤ ਜੀ ਇਸ ਲੜਕੇ ਦੀ ਦੂਜੀ ਫੋਟੋ ਲਾਓ ਜਿਹੜੀ ਕਿ ਵੱਡੀ ਫੋਟੋ ਦਿੱਤੀ ਹੈ ਲੜਕੀ ਨੇ, ਉਹ ਸਾਫ਼ ਦਿਖਾਈ ਦਿੰਦਾ ਉੱਪਰ ਕਿ ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਕੌਂਸਲ ਜਨਰਲ ਨਾਲ ਵੀ ਗੱਲਬਾਤ ਕਰਾਂਗੇ। ਇੰਡੀਅਨ ਕੌਂਸਲ ਜਨਰਲ ਕਿੰਨੇ ਪਰਿਵਾਰਾਂ ਦੇ ਦੁੱਖ ਸੁਣਦਾ ਆ ਰਿਹਾ ਅਤੇ ਕਿੰਨੇ ਪਰਿਵਾਰਾਂ ਦੀਆਂ ਬੋਡੀਆਂ ਨੂੰ ਭੇਜਿਆ ਗਵਰਨਮੈਂਟ ਨੇ ਆਪਣੇ ਖਰਚੇ ਤੇ। ਇੱਕ ਪਾਸੇ ਤੁਸੀਂ ਗਵਰਨਮੈਂਟ ਨੂੰ ਨਿੰਦਦੇ ਹੋ, ਇੰਡੀਆ ਗਵਰਨਮੈਂਟ ਦੀ ਭੰਡੀ ਕਰਦੇ ਹੋ, ਉਹੀ ਗਵਰਨਮੈਂਟ ਜਿਹੜੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਸ਼ਰੀਕ ਹੁੰਦੀ ਹੈ। ਤੁਸੀਂ ਮੈਨੂੰ ਦੱਸੋ ਕਿ ਇੱਕ ਵੀ ਬਾਡੀ, ਬੱਚਿਆਂ ਦੀ ਇੰਨੀ ਮੌਤਾਂ ਹੋਈਆਂ, ਜਿਹੜੇ ਲੋਕ ਖਾਲਿਸਤਾਨ ਦੀ ਗੱਲ ਕਰਦੇ ਆ, ਗੁਰਪ੍ਰੀਤ ਜੀ ਆ ਨੋਟ ਕਰਿਓ। ਸੋ ਅਸੀਂ ਕੋਈ ਪੈਸਾ ਦੇ ਕੇ ਭੇਜਿਆ, ਮਦਦ ਕੀਤੀ ਹੈ, ਗਵਰਨਮੈਂਟ ਹੀ ਕਰਦੀ ਹੈ, ਇੰਡੀਆ ਗਵਰਨਮੈਂਟ ਹਮੇਸ਼ਾ ਕਰਦੀ ਹੈ। ਤੇ ਵੀ ਸ਼ੁੱਡ ਦੁੱਖ ਦੇ ਵਿੱਚ ਤੁਹਾਡਾ ਸਭ ਦਾ ਸਾਥ ਦਿੰਦੀ ਹੈ। ਸੋ ਤੁਹਾਡੀ ਕੇਅਰ ਦੇ ਵਾਸਤੇ ਕੌਂਸਲ ਜਨਰਲ ਆਫਿਸ ਜਿਹੜਾ ਆ ਉਹ ਪੂਰੀ ਤਨ ਮਨ ਦੇ ਨਾਲ ਤੁਹਾਡੀ ਮਦਦ ਕਰਦਾ ਦੁੱਖ ਦੇ ਵਿੱਚ। ਇਹ ਮਨਪ੍ਰੀਤ ਲੜਕਾ ਸਤਾਈ ਸਾਲ ਦਾ, ਸੈਕੰਡ ਡਿਗਰੀ ਮਰਡਰ ਚਾਰਜਸ ਲਾਏ ਗਏ ਨੇ, ਇਹ ਫਰਾਰ ਹੋ ਚੁੱਕਾ ਹੈ।
ਇਹ ਹੁਣ ਵੀਹ ਤਰੀਕ ਨੂੰ ਗਿਆ ਜਾਂ ਇਹ ਇੱਕੀ ਨੂੰ ਗਿਆ? ਔਰ ਇੱਕੀ ਨੂੰ ਗੁਰਪ੍ਰੀਤ ਜੀ ਇਹਨਾਂ ਦੀ ਬਾਡੀ ਜਿਹੜੀ ਹੈ ਲੜਕੇ ਦੀ ਔਰ ਲੜਕੀ ਦੀ ਤਸਵੀਰ ਦਿਖਾ ਦਿਓ ਨਾਲ। ਗੁਰਪ੍ਰੀਤ ਜੀ, can you come to mic please? ਕੀ ਜਿਹੜੀ ਪ੍ਰੈਸ ਰਿਲੀਜ਼ ਜਿਹੜੀ ਹੈ ਪੁਲਿਸ ਨੇ ਦਿੱਤੀ ਹੈ, ਨਿਆਗਰਾ ਪੁਲਿਸ ਨੇ, ਉਹਨਾਂ ਦੇ ਮੁਤਾਬਕ
ਮੈਂ ਬਿਲਕੁਲ ਨਾਲ ਨਾਲ ਤਸਵੀਰਾਂ ਤੁਸੀਂ ਪਹਿਲਾਂ ਕਿਹਾ ਕਿ ਦੂਜੀ ਲਾ ਦਿਓ, ਫਿਰ ਮੈਂ ਨਾ ਤਸਵੀਰਾਂ ਅਪਡੇਟ ਕਰਕੇ ਹੁਣ ਜੇ ਕੋਈ ਤਾਜ਼ੀ ਜਾਣਕਾਰੀ ਮੈਂ ਉਹਨੂੰ ਅਪਡੇਟ ਲੈ ਰਿਹਾ ਸੀ।
ਸੋ ਅਸੀਂ ਤੁਹਾਨੂੰ ਅਪਡੇਟ ਕਰ ਰਹੇ ਹਾਂ। ਮੇਰੇ ਕਹਿਣ ਦਾ ਭਾਵ ਹੈ,
ਜੀ ਬਿਲਕੁਲ ਜੀ, ਇਹ ਨਾ ਅ, ਅਮਨਪ੍ਰੀਤ ਕੌਰ ਹੈ, ਅਠਾਈ ਸਾਲਾਂ ਦੀ ਕੁੜੀ ਆ ਤੇ ਬੜੀ ਇੱਕ ਸੁੰਦਰ ਦਿੱਖ ਵਾਲੀ ਕੁੜੀ, ਮਿਹਨਤੀ ਕੁੜੀ ਇੱਥੇ ਜਿਹੜੀ ਅ, ਪਹੁੰਚੀ ਸੀ ਕੈਨੇਡਾ ਦੇ ਵਿੱਚ। ਸਤਾਨਵੇਂ ਦਾ ਇਹਦਾ ਲੜਕੀ ਦਾ ਜਨਮ ਤੇ ਲੜਕੀ ਅ, ਦੇ ਕਾਫੀ ਸਾਰੇ ਜਿਹੜੇ ਚਾਕੂ ਮਾਰੇ ਗਏ। ਸੋਸ਼ਲ ਮੀਡੀਆ ਤੇ ਵੱਖੋ ਵੱਖ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ, ਅ, ਪਰ ਹਜੇ ਤੱਕ ਪਰਿਵਾਰ ਵੱਲੋਂ ਜਿੰਨੀ ਕੁ ਪੁਸ਼ਟੀ ਆ ਉਹ ਦੱਸ ਸਕਦੇ ਹਾਂ। ਤੇ ਇਹਨਾਂ ਵੱਲੋਂ ਇੱਕ ਗੋ ਫੰਡ ਮੀ ਚਲਾਇਆ ਗਿਆ ਜਿਹਦੇ ਵਿੱਚ ਤੀਹ ਕੁ ਹਜ਼ਾਰ ਡਾਲਰ ਇਹਨਾਂ ਨੇ ਰੱਖਿਆ ਜੀ ਕਿ ਤੀਹ ਹਜ਼ਾਰ ਡਾਲਰ ਇਕੱਠਾ ਕਰਨਾ ਸੀ, ਜਿਹਦੇ ਵਿੱਚੋਂ ਇੱਕੀ ਹਜ਼ਾਰ ਦੋ ਸੌ ਛਿਆਲੀ ਡਾਲਰ ਇਕੱਠੇ ਕਰ ਚੁੱਕੇ ਨੇ ਆਲਰੇਡੀ। ਸੋ ਇਹ ਲੜਕੀ ਦੇ ਆ ਜਿਹੜਾ ਲੜਕਾ ਜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਮਨਪ੍ਰੀਤ ਸਿੰਘ, ਇਹਦੇ ਵੱਲੋਂ ਕਾਫੀ ਸਾਰੇ ਚਾਕੂ ਮਾਰੇ ਗਏ। ਚਾਕੂ ਮਾਰਨ ਤੋਂ ਬਾਅਦ ਇਹ ਲੜਕੀ ਉਹ ਪੀੜ ਨਹੀਂ ਝੱਲ ਸਕੀ ਤੇ ਉਹ ਲੜਕੀ ਦਮ ਤੋੜ ਗਈ। ਤੇ ਉਹਨੂੰ ਲੜਕੀ ਦੀ ਫਿਰ ਇਹ ਡੈੱਡ ਬੋਡੀ ਸੀ ਜਿਹੜੀ ਉਹਨੂੰ ਚੱਕ ਕੇ ਨਾਇਗਰਾ ਫਾਲ ਦੇ ਨੇੜੇ ਲਿੰਕਨ ਨਾਂ ਦਾ ਸ਼ਹਿਰ ਹੈ ਉੱਥੇ ਇਹ ਸੁੱਟ ਆਇਆ। ਉਦੋਂ ਬਾਅਦ ਚੋਂ ਹੌਲੀ ਹੌਲੀ ਹੁੰਦਾ ਹੁੰਦਾ ਪੁਲਿਸ ਨੂੰ ਪਤਾ ਲੱਗੀ ਗੱਲ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਹ ਸਾਹਮਣੇ ਆਇਆ ਵੀ ਇਹ ਮਨਪ੍ਰੀਤ ਸਿੰਘ ਦਾ ਕੋਈ ਹੱਥ ਹੈ। ਇਹਨੂੰ ਫਿਰ ਇਸ ਮਰਡਰ ਦੇ ਕਨੈਕਸ਼ਨ ਦੇ ਸੰਬੰਧ ਵਿੱਚ ਚਾਰਜ ਲਾਏ ਗਏ ਨੇ ਇਹਦੇ ਤੇ ਜੀ ਸੈਕੰਡ ਡਿਗਰੀ ਦੇ, ਤੇ ਹੁਣ ਇਹ ਫਿਲਹਾਲ ਇਹ ਨੌਜਵਾਨ ਜਿਹੜਾ ਇਹ ਫਰਾਰ ਹੈ।
ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੜਕੀ ਦੇ ਪਰਿਵਾਰ ਦੇ ਮੈਂਬਰ ਨਾਲ ਅਸੀਂ ਗੱਲਬਾਤ ਕਰੀਏ,
ਜੀ ਮੈਂ ਲਗਾਤਾਰ ਟਰਾਈ ਕਰ ਰਿਹਾ ਗਾ, ਉਸ ਦਿਨ ਆਪਣੀ ਗੱਲਬਾਤ ਹੋਈ ਪਰ ਲੜਕੀ ਪਰਿਵਾਰ ਦਾ ਮਸਲਾ ਕੀ ਬਣਿਆ ਪਿਆ ਕਿ ਇਹ ਸਹਿਮੇ ਪਏ ਨੇ ਜੀ ਗੱਲ ਕਰਨ ਦੇ ਲਈ, ਇਹ ਕਹਿੰਦੇ ਸਾਨੂੰ ਡਰ ਹੈ।
ਬਟ ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਅਸੀਂ ਗੱਲਬਾਤ ਕਰਾਂਗੇ ਕਿ ਆ ਜੋ ਭਾਣਾ ਵਾਪਰਿਆ ਠੀਕ ਹੈ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਚਾਹੁੰਦੇ ਕੋਈ ਅੜਿੱਕਾ ਬਣੇ, ਔਰ ਜੇ ਤੁਹਾਡੇ ਪਾਸ ਕੋਈ ਵੀ ਐਸਾ ਕਲੂ ਹੈ ਕਿਸੇ ਵਿਅਕਤੀ ਕੋਲ ਤਾਂ ਕੰਸਰਨਿੰਗ ਡਿਪਾਰਟਮੈਂਟ ਜਾਂ ਪੁਲਿਸ ਨੂੰ ਤੁਸੀਂ ਇਨਫੋਰਮ ਕਰ ਦਿਓ, ਲੋਕਲ ਪੁਲਿਸ ਨੂੰ। ਪੁਲਿਸ ਆਪਣੇ ਆਪ ਕੰਟੈਕਟ ਕਰ ਲੈਂਦੀ ਹੈ ਦੂਸਰੀ ਪੁਲਿਸ ਨੂੰ। ਸੋ ਇਹ ਤੁਹਾਡਾ ਸਾਡਾ ਸਭ ਦਾ ਫਰਜ਼ ਬਣਦਾ ਕਿ ਕ੍ਰਾਈਮ ਰੋਕਿਆ ਜਾ ਸਕੇ। ਸੋ ਸਾਡੇ ਪਾਸ ਗੁਰਪ੍ਰੀਤ ਜੀ, ਤੁਹਾਡੇ ਪਾਸ ਲੜਕੀ ਦਾ ਨੰਬਰ ਹੈ ਤਾਂ ਉਹਨਾਂ ਨੂੰ ਤੁਸੀਂ ਡਾਇਲ ਕਰਨ ਦੀ ਕੋਸ਼ਿਸ਼,
ਹਾਂਜੀ ਹਾਂਜੀ ਮੈਂ ਡਾਇਲ ਕਰ ਰਿਹਾ, ਲਗਾਤਾਰ ਘੰਟੀਆਂ ਵੀ ਜਾ ਰਹੀਆਂ ਨੇ, ਮੈਂ ਆਪ ਜੀ ਨੂੰ ਔਨ ਏਅਰ ਵੀ ਜਿਹੜੀ ਸੁਣਾ ਦਿੰਦਾ।
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅੱਗੇ ਵੀ ਇੱਕ ਧਰਮਾ ਨਾਂ ਦਾ ਵਿਅਕਤੀ ਸੀ ਜਿਹੜਾ ਕਿ ਫਰਾਰ ਹੋ ਚੁੱਕਾ ਸੀ। ਹੁਣ ਇੱਥੇ ਮਰਡਰ ਕਰਕੇ ਦੂਜੇ ਦੇਸ਼ ਵਿੱਚ ਭੱਜ ਜਾਂਦੇ ਆ, ਔਰ ਜਦੋਂ ਵਿਅਕਤੀ ਭੱਜ ਗਿਆ ਤਾਂ ਉਹਨੂੰ ਤੁਹਾਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਮੰਗਾਇਆ ਜਾਊਗਾ?
ਮੇਰਾ ਤਾਂ ਕੀ ਖਿਆਲ ਤੁਹਾਡਾ ਸੀ, ਤੁਹਾਡੇ ਤੋਂ ਪੁੱਛਦੇ ਹਾਂ।
ਕਿਉਂਕਿ ਸਵਾਲ ਹੀ ਇਹ ਬਹੁਤ ਵੱਡਾ ਪੈਦਾ ਹੋ ਗਿਆ। ਪਹਿਲਾਂ ਤਾਂ ਆਪਾਂ ਇੰਨੇ ਕੁ ਪ੍ਰੋਟੈਕਟਿਵ ਹੁੰਦੇ ਸੀ, ਚਲੋ ਵੀ ਕੋਈ ਇੱਥੇ ਪਹਿਲਾਂ ਤਾਂ ਮਾਰ ਕੁੱਟ, ਜਦੋਂ ਅਸੀਂ ਆਏ ਆਏ ਆ ਨਾ ਉਦੋਂ ਦੋ ਤਿੰਨ ਗੱਲਾਂ ਸੁਣਦੇ ਹੁੰਦੇ ਸੀ ਵੀ ਇੱਕ ਤਾਂ ਕਿਸੇ ਨੂੰ ਧੱਕਾ ਵੀ ਨਹੀਂ ਮਾਰਨਾ ਤੇ ਹੱਥ ਲਾਉਣਾ ਨਹੀਂ ਜਮਾਂ ਹੀ, ਤੇ ਇੱਕ ਵੀ ਜੇ ਕਿਸੇ ਦੇ ਕੁੱਤੇ ਨੇ ਤੁਹਾਨੂੰ ਵੱਢ ਲਿਆ ਤੇ ਫੇਰ ਤੁਹਾਡਾ ਵਾਹਵਾ ਫਾਇਦਾ ਹੋ ਜਾਂਦਾ। ਇਹ ਦੋ ਗੱਲਾਂ ਆਉਂਦਿਆਂ ਨੂੰ ਹੀ ਕਹਿ ਦਿੰਦੇ ਹੁੰਦੇ ਸੀ। ਹੁਣ ਕੰਮ ਵੱਧ ਇੰਨੀ ਗਈ ਆ ਵੀ ਮਰਨ ਮਰਾਉਣ ਤੱਕ ਗੱਲਾਂ ਪਹੁੰਚੀਆਂ ਤੇ ਮਾਰ ਕੇ ਲੋਕ ਭੱਜ ਜਾਂਦੇ ਆ। ਹੁਣ ਇਹੋ ਜਿਹੇ ਇੱਕ ਕੈਨੇਡਾ ਦੇ ਵਿੱਚ ਰਹਿਣਾ ਪੈ ਰਿਹਾ ਸਾਨੂੰ, ਇਹ ਬੜੀ ਸਾਡੇ ਲਈ ਪਰੇਸ਼ਾਨ ਕਰਨ ਵਾਲੀ ਗੱਲ ਹੈ। ਇਹ ਇੱਕ ਨਹੀਂ, ਕਈ ਸਾਰੇ ਇਹਦੇ ਵਿੱਚ ਜਿਹੜੇ ਕਤਲ ਹੋਏ। ਤੇ ਇਹ ਇੱਕ ਹੋਰ ਵੀ ਇਹਦੇ ਵਿੱਚ ਇੱਕ ਗੱਲ ਸਾਹਮਣੇ ਆਉਂਦੀ BASSI ਸਾਹਿਬ ਵੀ ਜਿੰਨੇ ਆਪਣੇ ਕਤਲ ਹੁੰਦੇ ਨਾ ਇੱਥੋਂ BRAMPTON ਰਿਲੇਟਡ, ਇਹ ਸਾਰੇ ਬੰਦੇ ਨਾਇਗਰਾ ਫਾਲ ਨੂੰ ਪਤਾ ਨਹੀਂ ਕਿਉਂ ਭੱਜ ਜਾਂਦੇ ਆ। ਜਿਹੜਾ ਪਹਿਲਾਂ ਉਹ ਧਰਮਾ ਹੋਇਆ ਸੀਗਾ, ਫਿਰ ਉਹਨਾਂ ਨੇ ਕਿੱਡੀ ਕਹਾਣੀ ਰਚੀ, ਉਹਦਾ ਭਰਾ ਆ ਗਿਆ ਜੀ ਇੱਥੇ ਆਪਣੇ ਕੋਲੇ ਵੀ ਸ਼ੋਅ ਕਰਕੇ ਗਏ, ਕਹਿੰਦੇ ਚੱਪਲਾਂ ਲੱਭੀਆਂ ਨਾਇਗਰਾ ਫਾਲ ਤੋਂ ਜੀ, ਉਹ ਛਾਲ ਮਾਰ ਗਿਆ ਜੀ, ਉਹਦਾ ਭੋਗ ਤੱਕ ਪਾਤਾ, ਪਰ ਇਨਵੈਸਟੀਗੇਸ਼ਨ ਚੱਲੀ, ਬਾਅਦ ਚੋਂ ਪਤਾ ਲੱਗਿਆ ਉਹ ਜਾਂ ਕੁਛ ਨਹੀਂ, ਉਹਨਾਂ ਨੇ ਵੀ ਨਾਇਗਰਾ ਫਾਲ ਇਨਕਲੂਡ ਕਰ ਲਿਆ ਵਿੱਚ। ਫਿਰ ਜਿਹੜਾ ਸਾਡੇ ਏਅਰਪੋਰਟ ਕੁਈਨ ਤੇ ਆ ਇੱਕ ਗੋਰਾ ਗੋਰੀ ਦੇ ਗੋਲੀਆਂ ਮਾਰ ਕੇ ਮਾਰ ਕੇ ਉਹਨੂੰ ਉਨੱਤੀ ਕੁ ਸਾਲਾਂ ਦੀ ਨੌਜਵਾਨ ਕੁੜੀ ਨੂੰ, ਉਹ ਵੀ ਨਾਇਗਰਾ ਫਾਲ ਵੱਲ ਨੂੰ ਭੱਜ ਗਿਆ। ਹੁਣ ਇਹ ਮੁੰਡਾ ਵੀ ਇੱਥੋਂ ਚਾਕੂ ਚਾਕੂ ਮਾਰ ਕੇ ਟੋਬੀ ਰਹਿੰਦੀ ਸ਼ਾਇਦ ਇਹ ਲੜਕੀ, ਤੇ ਹੁਣ ਉਧਰ ਨਾਇਗਰਾ ਫਾਲ ਲਿੰਕਨ ਅੰਨੀ ਨੂੰ।
ਇੱਕ ਆਪਣੇ ਜਿਹੜਾ ਸਟੋਰ ਹੈ ਵਿਨੇਗਰ, ਕੀ ਨਾਮ ਹੈ ਸਟੋਰ ਸਟੋਰ ਦਾ, ਬੁਲਕੋ ਦੇ ਲਾਗੇ ਏਅਰਪੋਰਟ ਤੇ, ਬੁਲਕੋ ਕਹਤਾ ਬਾਲਮਾਰਟ ਦੇ ਲਾਗੇ, ਉੱਥੇ ਵੀ ਇੱਕ ਸਾਡੇ ਪੰਜਾਬਣ ਲੜਕੀ ਹੈ ਜਿਹਦੇ ਕੋਲ ਪਹਿਲੇ ਵਿਆਹ ਦੀ ਲੜਕੀ ਸੀ, ਤਾਂ ਉਹਦਾ ਐਕਸ ਜਿਹੜਾ ਹਸਬੈਂਡ ਸੀ ਉਹਨੇ ਉਸ ਤੇ ਗੋਲੀਆਂ ਚਲਾ ਕੇ ਉਸ ਨੂੰ ਮਾਰ ਦਿੱਤਾ ਤੇ ਉਹ ਲੜਕੀ ਜਿਹੜੀ ਲੈ ਕੇ ਫਰਾਰ ਹੋ ਗਿਆ, ਆਪ ਨਾਗਰਾ ਫਾਲ ਚਲੇ ਗਿਆ।
ਹਾਂ ਹਾਂ ਉਹ ਵਾਲਾ ਹੀ ਉਹਦੀ ਗੱਲ ਕਰਦਾ, ਉਹ ਪੰਜਾਬੀ ਨਹੀਂ, ਉਹ ਗੋਰੀ ਸੀ।
ਉਸ ਕਰਦੇ ਗੋਰੀ ਸੀ ਉਹ।
ਹਾਂ ਗੋਰੀ ਸੀ, ਪੰਜਾਬਣ ਨਹੀਂ ਸੀ। ਉਸੇ ਦੀ ਮੈਂ ਗੱਲ ਕਰਦਾ, ਉਨੱਤੀ ਸਾਲਾਂ ਦੀ ਸੀ, ਉਹਦੇ ਵਿਚਾਰੀ ਦੇ ਚਾਰ ਨਿਆਣੇ, ਹੁਣ ਸਾਲ ਕੁ ਦੀ ਗੁੱਡੀ, ਉਹ ਵੀ ਉਧਰ ਚੱਲ ਗਿਆ। ਤੇ ਉਹਦੇ ਵਿੱਚ ਵੀ ਦੋ ਤਿੰਨ ਜਿਹੜੀ ਇਹ ਥਿਊਰੀ ਚੱਲੀਆਂ ਸੀਗੀਆਂ ਕਿ ਇੱਕ ਤਾਂ ਕਹਿੰਦੇ ਸੀ ਨਾਇਗਰਾ ਫਾਲ ਜਾ ਕੇ ਮਾਰਤਾ, ਇੱਕ ਕਹਿੰਦੇ ਸੀ ਨਾਇਗਰਾ ਫਾਲ ਜਾ ਕੇ ਫੜ ਲਿਆ, ਤੇ ਫਿਰ ਜਿਹੜੇ ਫੜਿਆ ਕਹਿ ਰਹੇ ਆ ਉਹ ਕਹਿ ਰਹੇ ਵੀ ਉਹਨੂੰ ਅਗਲੇ ਦਿਨ ਬੇਲ ਤੇ ਵੀ ਛੱਡਤਾ। ਸੋ ਸਮਝ ਨਹੀਂ ਆਉਂਦੀ ਵੀ ਜਾਂ ਤਾਂ ਹੁਣ ਹੁਣ ਇਹ ਗੱਲਾਂ ਐਂ ਲੱਗਣ ਲੱਗ ਗਈਆਂ ਵੀ ਜਿਹੜਾ ਬੰਦਾ ਇੱਥੇ ਸਿਟੀਜ਼ਨਸ਼ਿਪ ਤੇ ਹੈ ਉਹ ਕ੍ਰਾਈਮ ਕਰਦਾ ਤੇ ਉਹਨੂੰ ਲੱਗਦਾ ਵੀ ਆਪਾਂ ਨੂੰ ਛੱਡ ਹੀ ਦੇਣਾ ਇਹਨਾਂ ਨੇ, ਤੇ ਜਿਹਦੇ ਕੋਲ ਸਿਟੀਜ਼ਨਸ਼ਿਪ ਹੈ ਨਹੀਂ ਉਹ ਫਿਰ ਇੱਥੋਂ ਕਤਲ ਕਰਕੇ ਭੱਜ ਜਾਂਦਾ। ਆਖਰ ਅਸੀਂ ਕਦੋਂ ਕੁ ਤੱਕ ਸੇਫ ਹੈ, ਕਦੋਂ ਕੁ ਤੱਕ ਡਰੇ ਰਵਾਂਗੇ, ਇਹਦੇ ਲਈ ਕੌਣ ਜ਼ਿੰਮੇਵਾਰ ਹੈ?
ਸੋ ਸਮਝ ਸਮਝ ਮੇਂ ਜਿੱਥੇ ਸਮਝ ਹੈ ਉੱਥੇ ਇਹ ਵੀ ਸਾਨੂੰ ਸਮਝਣਾ ਪਵੇਗਾ ਕਿ ਸਵਾਰੀ ਖੁਦ ਆਪਣੇ ਸਮਾਨ ਦੀ ਜ਼ਿੰਮੇਵਾਰ ਅਕਸਰ ਅਸੀਂ ਕਹਿੰਦੇ ਹਾਂ, ਪਰ ਤੁਸੀਂ ਕਿਸ ਹੱਦ ਤੱਕ ਜ਼ਿੰਮੇਵਾਰੀ ਦੇ ਨਾਲ ਇਸ ਦੇਸ਼ ਦੇ ਵਿੱਚ ਆਪਣੀ ਜ਼ਿੰਦਗੀ ਜੀਵਨ ਬਤੀਤ ਕਰੋਗੇ? ਲੋਕ ਜਿਹੜੇ ਨੇ ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ।
ਮੈਂ ਹੈਰਾਨ ਹਾਂ ਕਿ ਦੀਵਾਲੀ ਤੇ BRAMPTON ਦੇ ਵਿੱਚ ਜਦੋਂ ਆਲਰੇਡੀ ਪਟਾਕੇ ਵੇਚਣਾ ਅਲਾਉ ਨਹੀਂ ਹੈ ਤੇ ਕੁਝ ਲੋਕਾਂ ਨੇ ਵੇਚੇ ਤੇ ਕੁਝ ਲੋਕਾਂ ਨੇ ਚਲਾਏ ਵੀ, ਤਾਂ ਕੁਝ ਘੰਟੇ ਦੱਸਿਆ ਗਿਆ ਹੈ ਕਿ ਇਹਦੇ ਵਿੱਚ ਐਕਸ਼ਨ ਨਹੀਂ ਲਿਆ ਗਿਆ ਔਰ ਜੋ ਕਿ ਅਥਾਰਟੀ ਜਿਹੜੀ ਹੈ ਉਹ ਸਿਟੀ ਦੀ ਕੋਲ ਖੜੀ ਸੀ, ਉਹ ਵੀਡੀਓ ਸਾਡੇ ਪਾਸ ਪਈਆਂ ਨੇ। ਸੋ ਇਸ ਦਾ ਮਤਲਬ ਇਹ ਹੋਇਆ ਕਿ ਜੇ ਤੁਸੀਂ ਜਾਣਦੇ ਹੋ ਸਿਟੀ ਦੇ ਵਿੱਚ ਕਿਸੇ ਵਿਅਕਤੀ ਨੂੰ, ਤੁਸੀਂ ਜੋ ਮਰਜ਼ੀ ਆਇਆ ਉਹੀ ਕਰ ਸਕਦੇ ਹੋ। ਇਹਦੇ ਇਹੋ ਜਿਹੇ ਹਾਲਾਤਾਂ ਵਿੱਚ ਹੀ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਵੱਧਦਾ ਹੈ। ਕ੍ਰਾਈਮ ਨੂੰ ਆਪਾਂ ਰੋਕਣਾ ਆ, ਸਾਡਾ ਫਰਜ਼ ਬਣਦਾ ਹੈ। ਇਹ ਸਿਟੀ ਤੁਹਾਡੀ ਨਹੀਂ, ਸਿਟੀ ਸਾਡੀ ਵੀ ਹੈ। ਅਸੀਂ ਵੀ ਟੈਕਸ ਪੇ ਕਰਦੇ ਹਾਂ, ਪਰ ਅਸੀਂ ਠੱਗ ਠੱਗੀਆਂ ਨਹੀਂ ਕਰਦੇ। ਔਰ ਤੁਸੀਂ ਇੱਕ ਬਿਜ਼ਨਸ ਦੀ ਖਾਤਰ ਆਪਣਾ ਧਰਮ ਬਦਲ ਲੈਂਦੇ ਹੋ, ਮੈਂ ਹੈਰਾਨ ਹਾਂ। ਤੁਸੀਂ ਇੱਕ ਪੈਸਾ ਕਮਾਉਣ ਦੀ ਖਾਤਰ ਆਪਣੇ ਧਰਮ ਨੂੰ ਜਦੋਂ ਬਦਲ ਜਾਂਦੇ, ਜਿਹੜਾ ਇਨਸਾਨ ਆਪਣੇ ਧਰਮ ਨੂੰ ਪੈਸੇ ਦੀ ਖਾਤਰ ਬਦਲ ਲੈਂਦਾ ਤਾਂ ਉਹ ਇਨਸਾਨ ਕਾਹਦਾ ਹੈ? ਉਹ ਧਰਮ ਦਾ ਸਤਿਕਾਰ ਕਰੋ ਔਰ ਇਸ ਦੇਸ਼ ਦੇ ਵਿੱਚ ਜਿਹੜੇ ਹੇਟ ਕ੍ਰਾਈਮ ਹੈ ਉਹ ਬੰਦ ਹੋਣਾ ਚਾਹੀਦਾ ਹੈ। ਅਸੀਂ ਬਾਰ-ਬਾਰ ਇਹ ਅਪੀਲ ਕਰਦੇ ਹਾਂ, ਕਰਦੇ ਆ ਰਹੇ ਹਾਂ। ਕ੍ਰਾਈਮ ਕਰਨ ਵਾਲੇ ਲੋਕ, ਹੇਰਾਫੇਰੀ ਕਰਨ ਵਾਲੇ ਲੋਕ ਇਹ ਗੱਲਾਂ ਨਹੀਂ ਪਸੰਦ ਕਰਦੇ। ਜਿਹੜੇ ਡਰੱਗ ਵੇਚ ਕੇ ਪੈਸਾ ਇੰਨਾ ਕਮਾ ਚੁੱਕੇ ਨੇ, ਵੱਡੇ ਵੱਡੇ ਕੋਠੀਆਂ ਬਣਾ ਚੁੱਕੇ ਨੇ, ਸੂਟ ਪਾ ਕੇ ਟਾਈਆਂ ਲਾ ਕੇ ਘੁੰਮਦੇ ਨੇ, ਜਿਹੜੇ ਇਹ ਲੀਡਰ ਸੋ ਕਾਲਡ ਨੇ, ਇਹਨਾਂ ਨਾਲ ਦੋਸਤੀਆਂ ਪਾਈਆਂ ਆ ਜਾਂ ਉਹਨਾਂ ਨੇ ਪਾਈਆਂ ਆ ਇਲੈਕਸ਼ਨ ਦੇ ਵਿੱਚ, ਖੂਬ ਇਹਨਾਂ ਨੂੰ ਫੰਡ ਦਿੰਦੇ ਆ, ਇਹਨਾਂ ਦੀ ਮਦਦ ਕਰਦੇ ਆ ਤੇ ਇਹ ਗੱਲ ਉਹਨਾਂ ਦੀ ਸੁਣਦੇ ਆ। ਉਹਨਾਂ ਦੇ ਮੁਤਾਬਕ ਇਹ ਪਰਮਿਟ ਦਿੰਦੇ ਆ, ਉਹਨਾਂ ਦੇ ਮੁਤਾਬਕ ਇਹ ਜੋ ਆਇਆ ਕਰਦੇ ਆ। ਸਿਰਫ ਆਈ thanks ਗੋਡ ਕਿ ਇੱਥੋਂ ਦੀ ਪੁਲਿਸ ਨੂੰ ਮੈਂ ਸਲੂਟ ਕਰਦਾ ਕਿ ਇੱਥੋਂ ਦੀ ਇੰਨੀ ਪੁਲਿਸ ਅੱਛੀ ਆ, ਇੰਨੀ ਪੁਲਿਸ ਇਮਾਨਦਾਰ ਹੈ ਕਿ ਉਹ ਕਿਸੇ ਦੀ ਸੁਣਦੀ ਨਹੀਂ ਗੀ, ਕਾਨੂੰਨ ਦੇ ਮੁਤਾਬਕ ਆਪਣਾ ਕੰਮ ਕਰਦੀ ਹੈ। ਪਰ ਜੇ ਇੱਥੇ ਵੀ ਜਿਸ ਤਰ੍ਹਾਂ ਦੇ ਲੱਛਣ ਸਾਡੇ ਪੋਲੀਟੀਸ਼ੀਅਨ ਨੇ ਕਰ ਦਿੱਤੇ ਨੇ, ਇਹ ਇਹੋ ਜਿਹੇ ਕੰਮ ਕਰਾਉਣ ਲੱਗ ਪਈ ਪੁਲਿਸ ਤੋਂ, ਜਾਂ ਪੁਲਿਸ ਇਹੋ ਜਿਹੀ ਹੁੰਦੀ ਤਾਂ ਇਹ ਦੇਸ਼ ਦਾ ਸੱਤਿਆਨਾਸ਼ ਜਿਹੜਾ ਹੋਇਆ ਇਹ ਤੋਂ ਵੱਧ ਹੋ ਜਾਣਾ ਸੀ। ਪਰ ਆਈ thanks ਗੋਡ ਕਿ ਇੱਥੋਂ ਦੀ ਸਾਡੀਆਂ ਅਥਾਰਟੀਆਂ ਕਿਸੇ ਦੀ ਗੱਲ ਨਹੀਂ ਮੰਨਦੀਆਂ। ਪਰ ਸਾਡੇ ਲੋਕਾਂ ਨੂੰ ਇਹ ਲੋਕ ਬੁੱਧੂ ਬਣਾ ਲੈਂਦੇ, ਗੱਲੇ ਕੋਈ ਨਹੀਂ ਜੀ, ਮੈਨੂੰ ਉਹ ਜਾਣਦਾ ਹੈ ਜੀ, ਮੈਂ ਉਹਨੂੰ ਜਾਣਦਾ ਜੀ, ਗੱਲੇ ਕੋਈ ਨਹੀਂ, ਮੈਨੂੰ ਮੇਅਰ ਜਾਣਦਾ ਆ, ਮੈਂ ਜੋ ਕਹੇ ਉਹ ਕਰ ਦੂੰਗਾ। ਤੁਸੀਂ ਕਿਵੇਂ ਕਰ ਸਕਦੇ ਆ? ਤੁਹਾਡੇ ਕੋਲ ਕੀ ਅਥਾਰਟੀ ਹੈ? ਠੀਕ ਹੈ, ਤੁਸੀਂ ਚੋਰੀ ਛਿਪੇ ਕਰ ਰਹੇ ਹੋ, ਆਪਣੀ ਮਰਜ਼ੀ ਨਾਲ ਕਰ ਰਹੇ ਹੋ, We don't care ਕਿ ਤੁਸੀਂ ਸਿਟੀ ਵਾਲੇ ਤੁਹਾਨੂੰ ਕੋਈ ਐਡ ਦਿੰਦੇ ਆ ਜਾਂ ਨਹੀਂ ਦਿੰਦੇ, that's not mean anything. ਚਾਰ ਪੰਜ ਸੌ ਡਾਲਰ ਕੋਈ ਫਰਕ ਨਹੀਂ ਹੈ।